ਹੋ ਗਈ ਪਾਪਾ ਜੀ, ਦੇਖਿਓ ਮਾੜਾ ਜਿਹਾ। ਹਾਂ, ਇੱਕ ਮਿੰਟ ਸਰ। ਪਾਪਾ ਜੀ, ਪੱਗ ਆ ਗਈ ਤੁਹਾਡੇ ਵਿੱਚ।
ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਅਤੇ ਐਸਪੀਡੀ ਸ਼੍ਰੀ ਗੁਰਬੰਸ ਬੈਸ ਦੇ ਦਿਸ਼ਾ ਨਿਰਦੇਸ਼ ਹੇਠ ਤੇ ਐਸਪੀ ਪੀਬੀਆਈ ਸਵਰਨਜੀਤ ਕੌਰ ਮੈਡਮ ਦੀ ਰਹਿਨੁਮਾਈ ਹੇਠ, ਯੋਗ ਅਗਵਾਈ ਹੇਠ ਅਸੀਂ ਇੱਕ ਜਿਹੜਾ ਇਹ ਕਤਲ ਟਰੇਸ ਕੀਤਾ। ਇਹਦੇ ਬਾਰੇ ਮੈਂ ਤੁਹਾਨੂੰ ਦੱਸ ਦਿਆਂ, ਇੱਕ ਛੱਬੀ ਬਾਰਾਂ ਦੋ ਹਜ਼ਾਰ ਪੱਚੀ ਨੂੰ ਵਿਕਰਮ ਸਿੰਘ ਸਨ of Bachittar Singh, ਵਾਸੀ ਵਾਰਡ ਨੰਬਰ ਦੋ ਘਨੌਰ ਦਾ ਉਹ ਮੁੰਡਾ ਸੀ। ਉਹ ਛੱਬੀ ਤਰੀਕ ਨੂੰ ਆਪਣੇ ਘਨੌਰ ਤੋਂ ਪਟਿਆਲੇ ਨੂੰ ਬੱਸ ਤੇ ਜਾਂਦਾ ਤੇ ਉੱਥੇ ਪਟਿਆਲੇ ਜਾ ਕੇ ਉਹ ਮਿਸ ਹੋ ਜਾਂਦਾ ਉੱਥੋਂ। ਤੇ ਉਹ ਚਲੋ ਉਹਨਾਂ ਦੇ ਘਰ ਦੇ ਇੱਕ ਦੋ ਦਿਨ ਆਪਣੇ ਤੌਰ ਤੇ ਟਰੇਸ ਕਰਦੇ ਰਹੇ। ਉਹਨਾਂ ਨੇ ਸਾਨੂੰ ਦੱਸਿਆ ਵੀ ਸਾਡਾ ਮੁੰਡਾ ਮਿਸਿੰਗ ਹੈ। ਅਸੀਂ ਉਸ ਸੰਬੰਧ ਦੇ ਵਿੱਚ ਉਹਦੇ ਫਾਦਰ ਦੇ ਬਿਆਨ ਤੇ ਐਫ ਆਈ ਆਰ ਨੰਬਰ ਚੁਤਾਲੀ ਤੀਹ ਬਾਰਾਂ ਪੱਚੀ ਅੰਡਰ ਸੈਕਸ਼ਨ ਇੱਕ ਸੌ ਸਤਾਈ ਬੀ ਐਨ ਐਸ ਦੇ ਤਹਿਤ ਮਿਸਿੰਗ ਦਾ ਪਰਚਾ ਦੇ ਕੇ ਐਫ ਆਈ ਆਰ ਦਰਜ ਕਰ। ਉਹ ਤੋਂ ਬਾਅਦ ਅਸੀਂ ਜਦੋਂ ਇਹਦੀ ਇਹ ਬੰਦਾ ਮਿਲਿਆ ਨਹੀਂ ਮੁੰਡਾ ਇਹ, ਜਦੋਂ ਇਹਦੀ ਡੂੰਘਾਈ ਨਾਲ ਹੋਰ ਪੜਤਾਲ ਕੀਤੀ ਤਾਂ ਇਹਦੀ ਸਾਨੂੰ ਤਿੰਨ ਇੱਕ ਦੋ ਹਜ਼ਾਰ ਛੱਬੀ ਨੂੰ, ਯਾਨੀ ਕਿ ਸੱਤ ਅੱਠ ਦਿਨ ਬਾਅਦ ਇਹਦੀ ਡੈੱਡ ਬੋਡੀ ਅਰਬਨ ਅਸਟੇਟ ਕੋਲੇ ਪੰਚਵਟੀ ਹੈ ਡੀਲਵਾਲ ਕੋਲੇ, ਉੱਥੇ ਇੱਕ ਖੰਡਰ ਦੇ ਵਿੱਚ ਪੁਰਾਣਾ ਮਕਾਨ ਆ, ਉੱਥੇ ਇਹਦੀ ਡੈੱਡ ਬੋਡੀ ਮਿਲ ਜਾਂਦੀ ਹੈ। ਉਹ ਤੋਂ ਬਾਅਦ ਅਸੀਂ ਇਹਦੇ ਵਿੱਚ ਜੁਰਮ ਦਾ, ਮਰਡਰ ਦਾ, ਇਹਦੇ ਜੁਰਮ ਦਾ ਵਾਧਾ ਕਰਤਾ ਇੱਕ ਸੌ ਤਿੰਨ ਬੀ ਐਨ ਐਸ ਦਾ। ਇੱਕ ਸੌ ਤਿੰਨ ਬੀ ਐਨ ਐਸ ਦਾ ਵਾਧਾ ਕਰਕੇ ਅਸੀਂ ਇਹਦਾ ਪੋਸਟਮਾਰਟਮ ਕਰਾ ਕੇ ਤੇ ਇਹ ਜਿਹੜਾ ਇਹ ਵੀ ਤੁਹਾਨੂੰ ਦੱਸਦੇ ਹਾਂ, ਜਦੋਂ ਇਹਦੀ ਬਾਡੀ ਮਿਲੀ ਸੀ ਇਹਦੀ ਬੜੀ ਬੁਰੀ ਹਾਲਤ ਸੀਗੀ। ਇਹਦੀ ਬਾਡੀ ਨੂੰ ਮਤਲਬ ਕਾਫੀ ਮਤਲਬ ਉੱਥੇ ਜਿਹੜੇ ਜਾਨਵਰਾਂ ਨੇ ਖਾਧਾ ਹੋਇਆ ਸੀਗਾ।
ਮਾਰਿਆ ਹੋਇਆ ਕਾਹਦੇ ਨਾਲ ਸੀ ਜੀ?
ਇਹ ਮਾਰਿਆ ਜੀ ਇਹਨੇ ਇੱਟਾਂ ਨਾਲ ਹੀ ਮਾਰਤਾ ਜੀ। ਉੱਥੋਂ ਇੱਟ ਮਿਲੀਆਂ, ਵੱਡੀਆਂ ਇੱਟਾਂ, ਕਿਉਂਕਿ ਉੱਥੇ ਮਕਾਨ ਦੇ ਵਿੱਚ ਇੱਟਾਂ ਪਈਆਂ ਸੀ ਪੁਰਾਣੀਆਂ। ਜਦੋਂ ਇਹ ਥੱਲੇ ਗਿਰ ਗਿਆ, ਉਹਨੂੰ ਤਾਂ ਧੱਕਾ ਦੇ ਕੇ ਥੱਲੇ ਗੇਰਤਾ ਤੇ ਇਹਦੇ ਸਿਰ 'ਚ ਇੱਟਾਂ ਮਾਰੀਆਂ ਜੀ। ਉਹ ਤਿੰਨ ਚਾਰ ਇੱਟਾਂ ਇੰਨੀਆਂ ਬੁਰੀ ਤਰ੍ਹਾਂ ਵੱਜੀਆਂ ਵੀ ਸਾਰੀ ਸਕਲ ਤੇ ਇਹਦੀ ਉੱਥੋਂ ਟੁੱਟ ਗਈ ਮਤਲਬ।
ਕਤਲ ਦੀ ਕੀ
ਪੁਰਾਣੀ ਦੁਸ਼ਮਣੀ ਸੀ ਇਹਨਾਂ ਨਾਲ?
ਹਾਂਜੀ।
ਕੋਈ ਪੁਰਾਣੀ ਦੁਸ਼ਮਣੀ ਸੀ ਇਹਨਾਂ ਦੀ? ਕੀ ਕਿਉਂ ਮਾਰਿਆ ਜੀ ਇਹਨਾਂ ਨੇ?
ਇਹ ਜੀ ਕੋਈ ਪੁਰਾਣੀ ਦੁਸ਼ਮਣੀ ਨਹੀਂ ਸੀ। ਇਹ ਹਜੇ ਤੱਕ ਅ, ਦੀ ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਈ, ਇੱਕ ਲੜਕੀ ਸੀਗੀ ਤੇ ਉਹ ਲੜਕੀ ਪਹਿਲਾਂ ਜਿਹੜਾ ਦੋਸ਼ੀ ਹੈ ਵਿਕਰਮ ਸਿੰਘ, ਜਿਹੜਾ ਦੋਸ਼ੀ ਹੈ ਇਹਦੇ ਵਿੱਚ ਜਿਹੜਾ ਅਰੈਸਟ ਕੀਤਾ ਬਿਕਰਮ ਅ, ਬਿਕਰਮਜੀਤ ਸਿੰਘ ਸਨ of Dharamvir Singh, ਵਾਸੀ ਜੋਗੀਪੁਰ ਦਾ, ਜਿਹੜੇ ਪਟਿਆਲੇ ਰਹਿੰਦੇ ਨੇ ਹੁਣ। ਇਹ ਇਹਦੇ ਨਾਲ ਇਹ ਕੁੜੀ ਦੀ ਗੱਲਬਾਤ ਸੀਗੀ। ਇਹ ਪਟਿਆਲੇ ਟਿਊਸ਼ਨ ਟਾਸ਼ਨ ਤੇ ਜਾਂਦੇ ਸੀ, ਉੱਥੇ ਕੁੜੀ ਨਾਲ ਸਾਲ ਡੇਢ ਸਾਲ ਤੋਂ ਗੱਲ ਹੋ ਗਈ ਸੀ। ਉਹ ਤੋਂ ਬਾਅਦ ਇਹ ਕੁੜੀ ਨਾਲ ਗੱਲਬਾਤ ਤੋਂ ਬਾਅਦ ਇਹ ਜਿਹੜਾ ਇਹ ਵਿਕਰਮ ਕਿਤੇ ਇਹ ਕੁੜੀ ਨੂੰ ਵਿੱਚੋਂ ਮਿਲ ਗਿਆ, ਜਿਹੜਾ ਜਿਹਦੇ ਮੁੰਡੇ ਦੀ ਡੈਥ ਹੋਈ ਹੈ, ਤੇ ਕੁੜੀ ਨੇ ਇਹਦਾ ਫੋਨ ਚੱਕਣਾ ਬੰਦ ਕਰਤਾ ਤੇ ਵਿਕਰਮ ਨਾਲ ਗੱਲਬਾਤ ਹੋਣ ਲੱਗ ਗਈ ਤੇ ਉਹਦਾ ਬਰਥਡੇ ਬੂਡੇ ਮਨਾਇਆ ਉਹ ਕੁੜੀ ਨਾਲ ਆ ਵਿਕਰਮ ਨੇ। ਬਸ ਇਹ ਗੱਲ ਤੋਂ ਇਹਨੂੰ ਜਦੋਂ ਪਤਾ ਲੱਗਿਆ, ਇਹਦੇ ਦਿਮਾਗ ਦੇ ਵਿੱਚ ਮਤਲਬ ਫਤੂਰ ਚੜ੍ਹ ਗਿਆ ਤੇ ਇਹ ਮਤਲਬ ਉਹ ਗੱਲ ਤੋਂ ਬੜਾ ਅ, ਅ, ਤੈਸ਼ ਵਿੱਚ ਆ ਗਿਆ। ਤੇ ਇਹਨੇ ਫਿਰ ਉਹ ਉਹਦੇ ਚੱਲਦਿਆਂ ਮੁੰਡੇ ਨੂੰ ਮਤਲਬ ਛੱਬੀ ਤਰੀਕ ਨੂੰ ਮੁੰਡੇ ਨੂੰ ਫੋਨ ਕੀਤਾ ਵੀ ਤੈਨੂੰ ਮੈਂ ਪਟਿਆਲੇ ਬੱਸ ਸਟੈਂਡ ਤੇ ਮਿਲਣਾ, ਆਪਾਂ ਕੋਈ ਲੜਕੀ ਦੇ ਸੰਬੰਧ 'ਚ ਗੱਲਬਾਤ ਕਰਨੀ ਹੈ।
ਉਹਨੂੰ ਇਹ ਮੋਟਰਸਾਈਕਲ ਤੇ ਬਿਠਾ ਕੇ, ਅਸੀਂ ਉਵੇਂ ਵੀਡੀਓ ਆਈ ਹੋਈ ਆ, ਮੋਟਰਸਾਈਕਲ ਤੇ ਬਿਠਾ ਕੇ ਪਹਿਲਾਂ ਤਾਂ ਉਹਦਾ ਡੀਲ ਵੱਲ ਘੁਮਾਉਂਦਾ ਰਿਹਾ, ਫਿਰ ਉਹਨੂੰ ਕਿਸੇ ਤਰੀਕੇ ਨਾਲ ਉਹ ਮਕਾਨ ਦੇ ਵਿੱਚ ਲੈ ਗਿਆ। ਉੱਥੇ ਜਾ ਕੇ ਇਹ ਇਹਨੇ ਉਹਨੂੰ ਲੜਾਈ ਝਗੜਾ ਕੀਤਾ, ਮਾਰਨ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਇਹਨੇ ਅ, ਮਾ- ਮਾਰਤਾ ਉੱਥੇ ਤਿੰਨ ਚਾਰ ਇੱਟਾਂ ਮਾਰ ਕੇ ਸਿਰ 'ਚ। ਤੇ ਜਦੋਂ ਇਹ ਮਾਰ ਰਿਹਾ ਸੀ, ਇਹਦੇ ਵੀ ਉੱਥੇ ਸੱਟ ਲੱਗੀ ਮੁੰਡੇ ਦੇ, ਜਿਹੜਾ ਦੋਸ਼ੀ ਹੈ ਬਿਕਰਮਜੀਤ ਸਿੰਘ। ਇਹਨੇ ਬਾਅਦ ਦੇ ਵਿੱਚ ਆਪਣੇ ਅ, ਵਰਧਮਾਨ ਹਸਪੀਟਲ ਜੋ ਸਟਿਚ ਵਗੈਰਾ ਲਾਏ ਸੀ।
ਸਰ, ਇਹ ਕਿੱਥੋਂ ਫੜਿਆ ਗਿਆ ਜੀ?
ਹਾਂ, ਉਹ ਤੋਂ ਬਾਅਦ ਇਹ ਦੱਸਦੇ ਆ ਜੀ, ਇਹ ਤੋਂ ਬਾਅਦ ਜਦੋਂ ਇਹ ਮੁੰਡੇ ਦੀ ਡੈੱਡ ਬੋਡੀ ਮਿਲ ਗਈ ਤਾਂ ਇਹ ਮੁੰਡੇ ਨੂੰ ਪਤਾ ਲੱਗ ਗਿਆ ਵੀ ਇਹ ਸਾਰਾ ਮੇਰੇ ਤੇ ਹੀ ਗੱਲ ਆਊਗੀ ਵਿਕਰਮ ਨਾਲ, ਚਲੋ ਅਸੀਂ ਵੀ ਨੇੜੇ ਲੱਗ ਗਏ ਸੀ। ਤਾਂ ਇਹ ਮੁੰਡਾ ਮਤਲਬ ਅ, ਜਿਹੜੀ ਇੱਕ ਵਿੱਚ ਕੁੜੀ ਹੈਗੀ ਆ ਲੜਕੀ, ਅ, ਜਿਹੜੀ ਹੁਣੀ ਪੰਦਰਾਂ ਕੁ ਦਿਨ ਪਹਿਲਾਂ ਹੀ ਬਾਲਗ ਹੋਈ ਹੈ, ਪਹਿਲਾਂ ਉਹ ਮਾਈਨਰ ਹੀ ਸੀ, ਉਹਨੂੰ ਇਹਨੇ ਮੈਸੇਜ ਕੀਤਾ ਵੀ ਅ, ਜਿਹੜਾ ਆਹ ਵਿਕਰਮ ਹੈ ਮੁੰਡਾ ਘਨੌਰ ਵਾਲਾ, ਵੀ ਉਹ ਤੇਰਾ ਅ, ਉਹ ਮਰ ਗਿਆ, ਉਹਦੀ ਡੈੱਡ ਬੋਡੀ ਮਿਲੀ ਹੈ, ਵੀ ਉਹਦਾ ਸੁਸਾਈਡ ਨੋਟ ਤੇਰੇ ਨਾਮ ਦਾ ਉਹਨੇ ਲਿਖਿਆ, ਵੀ ਤੇਰੀ ਵਜ੍ਹਾ ਕਰਕੇ ਉਹ ਨਹਿਰ ਛਲਾਂਗ ਮਾਰ ਕੇ ਮਰ ਗਿਆ, ਵੀ ਤੈਨੂੰ ਪੁਲਿਸ ਫੜ ਕੇ ਲੈ ਜੂ। ਤਾਂ ਤੀਹ ਤਰੀਕ ਨੂੰ ਇਹ ਮੁੰਡਾ ਸਵੇਰੇ ਉਹ ਕੁੜੀ ਨੂੰ ਭਜਾ ਕੇ ਲੈ ਗਿਆ ਘਰੋਂ, ਵੀ ਆਪਾਂ ਆਹ ਗਲਤ ਗਾਈਡ ਕਰਕੇ। ਉਹ ਤੋਂ ਬਾਅਦ ਇਹ ਮਤਲਬ ਅਸੀਂ ਇਹਨਾਂ ਦੇ ਪਿੱਛੇ ਟੀਮ ਲਾਤੀ, ਜਿਹੜੇ ਐਸ ਐਚ ਓ ਘਨੌਰ ਹੈ ਆਕਾਸ਼ਦੀਪ ਸਿੰਘ ਤੇ ਸੀ ਆਈ ਏ ਦੀ ਟੀਮ ਸੀ ਪਟਿਆਲੇ ਦੀ, ਤੇ ਅਸੀਂ ਸਾਰਾ ਜੁਆਇੰਟਲੀ ਇਹ ਚੀਜ਼ ਨੂੰ ਐਸ ਪੀ ਡੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਇਹਨੂੰ ਵੈਰੀਫਾਈ ਕੀਤਾ। ਅਸੀਂ ਡਿਟੇਲਸ ਲਈਆਂ, ਬੈਂਕ ਡਿਟੇਲਸ ਜਾਂ ਹੋਰ, ਤਾਂ ਉਹ ਤਰੀਕ
ਕੋਈ ਸਹਾਇ- ਸਹਾਇਕ ਵੀ ਹੈ ਇਹਨਾਂ ਦਾ ਕੋਈ ਇਸ ਮਰਡਰ ਕਰਨ ਦੇ ਵਿੱਚ?
ਮੈਂ ਦੱਸਦਾ ਜੀ। ਉਹ ਤੋਂ ਬਾਅਦ ਇਹਨਾਂ ਦੀ ਇਹ ਪਹਿਲਾਂ ਅੰਮ੍ਰਿਤਸਰ ਗਏ ਜੀ ਕੁੜੀ ਨੂੰ ਲੈ ਕੇ, ਫਿਰ ਇਹ ਅਯੋਧਿਆ ਚਲੇ ਗਏ, ਫਿਰ ਉਹ ਤੋਂ ਬਾਅਦ ਵਾਰਾਣਸੀ। ਪੁਲਿਸ ਦੀ ਟੀਮ ਪਿੱਛੇ ਪਿੱਛੇ ਸੀ, ਤਿੰਨ ਚਾਰ ਹਜ਼ਾਰ ਕਿਲੋਮੀਟਰ ਪੁਲਿਸ ਨੇ ਚੇਸ ਕੀਤਾ ਇਹਨਾਂ ਨੂੰ, ਸੀ ਆਈ ਏ ਤੇ ਘਨੌਰ ਦੀ ਟੀਮ ਨੇ। ਫਿਰ ਚੇਸ ਕਰਕੇ ਇਹਨਾਂ ਨੂੰ ਪਟਨੇ ਤੋਂ ਦੋਨਾਂ ਨੂੰ ਫੜਿਆ, ਕੁੜੀ ਤੇ ਮੁੰਡੇ ਨੂੰ, ਪਟਨੇ ਤੋਂ ਰੇਲਵੇ ਸਟੇਸ਼ਨ ਤੋਂ। ਅਸੀਂ ਫਿਰ ਫੋਨ ਕਰਤਾ ਉੱਥੇ ਰੇਲਵੇ ਸਟੇਸ਼ਨ ਜਿਹੜੇ ਪੁਲਿਸ ਵਾਲੇ ਆ, ਉਹਨਾਂ ਨੇ ਫਿਰ ਐਂਟਰਟੇਨ ਕੀਤਾ, ਉੱਥੋਂ ਫਿਰ ਲੈ ਕੇ ਆਏ। ਤੇ ਉਹ ਤੋਂ ਬਾਅਦ ਅੱਗੋਂ ਫਿਰ ਇਹਨੇ ਅਰੈਸਟ ਪੈ ਕੇ ਅਗਲੀ ਕਾਰਵਾਈ ਚੱਲੀ ਹੈ ਜੀ। ਇਹਦੇ ਵਿੱਚ ਤੁਸੀਂ ਕੀ ਕੁਐਸਚਨ ਕਰ ਰਹੇ ਸੀਗੇ?
ਸਰ, ਕੋਈ ਸਹਾਇਤਾ ਵੀ ਕੀਤੀ ਕਿਸੇ ਨੇ? ਕੋਈ ਸਹਾਇਕ ਹੈ ਇਹਨਾਂ ਦਾ?
ਹਾਂਜੀ, ਇਹਦੇ ਵਿੱਚ ਇਹਦਾ ਚਾਚਾ ਜੀ ਸਤਨਾਮ ਸਿੰਘ, ਵੈਸੇ ਉਹ ਜੋਗੀਪੁਰ ਦਾ ਹੈ ਪਰ ਹੁਣ ਇਹ ਮਤਲਬ ਚੌਰੇ ਰਹਿਣ ਲੱਗ ਗਿਆ, ਜਿਹੜਾ ਪਹਿਲਾਂ ਆਲਰੇਡੀ ਇੱਕ ਮਰਡਰ ਦੇ ਵਿੱਚ ਸਜ਼ਾ ਭੁਗਤ ਰਿਹਾ ਆਇਆ ਹੋਇਆ ਤੇ ਉਹਦੇ ਪੰਜ ਛੇ ਹੋਰ ਵੀ ਪਰਚੇ ਦਰਜ ਨੇ। ਇਹਨੇ ਸਤਨਾਮ ਸਿੰਘ ਨਾਲ ਇਹ ਗੱਲ ਦੀ ਸਲਾਹ ਕੀਤੀ ਸੀ ਐਵੇਂ ਕਰਕੇ ਮੁੰਡਾ ਮਾਰਨਾ, ਪਰ ਜਿੱਦਣ ਮਾਰਨਾ ਸੀਗਾ ਉਦੋਂ ਸਤਨਾਮ ਸਿੰਘ ਨਾਲ ਨਹੀਂ ਸੀਗਾ। ਬਾਅਦ ਦੇ ਵਿੱਚ ਸਤਨਾਮ ਸਿੰਘ ਨੂੰ ਜਦੋਂ ਇਹਨੇ ਦੱਸਿਆ ਮੈਂ ਮਾਰਤਾ, ਉਹ ਬਕਾਇਦਾ ਉੱਥੇ ਬਾਡੀ ਵੇਖਣ ਗਿਆ ਵੀ ਮਰ ਗਿਆ ਇਹ। ਉਹ ਤੋਂ ਬਾਅਦ ਸਤਨਾਮ ਸਿੰਘ ਨੇ ਇਹਨੂੰ ਪੈਸੇ ਦਿੱਤੇ ਪੰਜ ਚਾਰ ਹਜ਼ਾਰ ਰੁਪਇਆ ਵੀ ਤੂੰ ਐਵੇਂ ਕਰ, ਆਹ ਕਹਾਣੀ ਬਣਾ ਕੇ ਕੁੜੀ ਨੂੰ ਡਰਾ ਧਮਕਾ ਕੇ ਭਜਾ ਕੇ ਲੈ ਜਾ, ਵੀ ਨਹੀਂ ਤਾਂ ਤੇਰਾ ਕੰਮ ਖਰਾਬ ਹੋਊਗਾ। ਉਹਨੇ ਫਿਰ ਇਹਨਾਂ ਦੀ ਮਦਦ ਕੀਤੀ, ਉਹਦੇ ਉਹਨੂੰ ਉਹਨੂੰ ਵੀ ਅਰੈਸਟ ਕਰ ਲਿਆ ਸਤਨਾਮ ਸਿੰਘ ਨੂੰ ਅਸੀਂ ਕੱਲ੍ਹ, ਤੇ ਉਹ ਵੀ ਰਿਮਾਂਡ ਤੇ ਆ। ਦੋਨੇ ਹੁਣ ਦੋਸ਼ੀ ਸਾਡੇ ਕੋਲੇ, ਜਿਹੜਾ ਬਿਕਰਮਜੀਤ ਹੈ ਤੇ ਸਤਨਾਮ ਸਿੰਘ ਦਾ ਚਾਚਾ, ਦੋਨੇ ਸਾਡੇ ਕੋਲੇ ਅਰੈਸਟਡ ਨੇ। ਤੇ
ਇਹ ਐਟ the spot death ਹੋ ਗਈ ਕਿ ਥੋੜੇ ਦਿਨ ਬਾਅਦ ਹੋਈ ਹੈ ਉੱਥੇ ਪਏ ਦੀ?
ਸਰ, ਸਰ ਇਹਦੇ ਮੁਕੱਦਮੇ ਕਿੰਨੇ ਮੁਕੱਦਮੇ ਦਰਜ ਹੈ ਜੀ ਇਹਦੇ ਉੱਤੇ?
ਇਹ ਤੇ ਐਗਜ਼ੈਕਟ ਤਾਂ ਨਹੀਂ ਪਤਾ, ਚਾਰ ਜਾਂ ਪੰਜ ਮੁਕੱਦਮੇ ਦਰਜ ਨੇ। ਐਨਡੀਪੀਐਸ ਐਕਟ ਦਾ
ਸਰ, ਰਿਮਾਂਡ
ਸਾਰੇ
ਮੁਕੱਦਮਾ
ਵਗੈਰਾ ਮਿਲੇ
ਸਟੂਡੈਂਟ ਸੀਗੇ ਸਾਰੇ ਜੀ?
ਦਰਜ ਨੇ, ਹੋਰ ਵੀ ਲੜਾਈ ਝਗੜੇ ਦੇ ਨੇ।
ਲੜਕੀ ਨੂੰ ਲੈ ਗਿਆ ਸੀ ਕੋਈ, ਉਹਦਾ ਵੀ ਮੁਕੱਦਮਾ ਦਰਜ ਕੀਤਾ ਜੀ?
ਹਾਂਜੀ, ਜਿਹੜਾ ਲੜਕੀ ਦੇ ਘਰਦਿਆਂ ਨੇ, ਜਿਹੜੀ ਲੜਕੀ ਮਿਸਿੰਗ ਹੋਈ ਸੀ, ਅਸੀਂ ਮਿਸਿੰਗ ਦਾ ਪਰਚਾ ਦਰਜ ਕੀਤਾ। ਬਾਅਦ ਚ ਉਹਦੇ ਫਾਦਰ ਨੇ ਬਿਆਨ ਲਿਖਾਇਆ ਵੀ ਮੇਰੀ ਕੁੜੀ ਜਿਹੜੀ ਸੀ ਇਹ ਸਾਲ ਤੋਂ ਨਾਬਾਲਗ ਕੁੜੀ ਨੂੰ ਮਤਲਬ ਇਹ ਮਤਲਬ ਉਹਦੇ ਨਾਲ ਰੇਪ ਕਰਦਾ ਰਿਹਾ, ਉਹਨੂੰ ਡਰਾ ਧਮਕਾ ਕੇ, ਤੇ ਅਸੀਂ ਉਹ ਪੋਸਕੋ ਦਾ ਪਰਚਾ ਜਿਹੜਾ ਥਾਣਾ ਖੀੜੀ ਗੰਡਿਆ ਦਰਜ ਹੈ ਤੇ ਉਹਦੀ ਉਹ ਚੱਲ ਰਹੀ ਹੈ ਤਫਤੀਸ਼।
ਇਹ ਮੁੰਡੇ ਦੀ ਐਟ the spot ਡੈਥ ਹੋਈ ਹੈ ਕਿ ਥੋੜੇ ਦਿਨ ਬਾਅਦ ਹੋਈ ਹੈ ਜੀ ਉੱਥੇ ਪਏ ਦੀ?
ਸਰ, ਇਹ ਸਟੂਡੈਂਟ ਕੌਣ ਕੌਣ ਸੀ ਇਹਨਾਂ 'ਚ?
ਦੇਖੋ ਜੀ, ਉਹ ਡਾਕਟਰ ਦੀ ਪੋਸਟਮਾਰਟਮ ਦੀ ਰਿਪੋਰਟ ਆ, ਵੈਸੇ ਮਤਲਬ ਐਟ the spot ਨਹੀਂ ਹੋਈ ਹੈਗੀ, ਮਤਲਬ ਕੁਝ ਘੰਟਿਆਂ ਬਾਅਦ ਹੋਈ ਹੈ ਮਤਲਬ ਡੈਥ,
ਹਾਂਜੀ ਹਾਂਜੀ।
ਸਰ, ਰਿਮਾਂਡ ਵਗੈਰਾ ਮਿਲਿਆ ਜੀ?
ਬਲੱਡ ਨਿਕਲ।
ਕਿੰਨੇ ਦਿਨਾਂ ਦਾ ਰਿਮਾਂਡ?
ਹਾਂ, ਰਿਮਾਂਡ ਸਾਡੇ ਕੋਲੇ ਪੰਜ ਦਿਨ ਦੇ ਰਿਮਾਂਡ ਤੇ ਹੈ।
ਇਹ ਨਵੀਂ ਚੱਲ ਰਹੀ ਸੀ, ਸਾਲ ਹੋ ਗਿਆ ਜੀ।
ਡਿਊਰਿੰਗ ਰਿਮਾਂਡ ਅਸੀਂ ਇਹਦੇ ਕੋਲੋਂ ਉਹ ਜਿਹੜਾ ਮੁੰਡਾ ਮਰਿਆ ਵਿਕਰਮ, ਉਹਦਾ ਮੋਬਾਈਲ ਆਈਫੋਨ ਚੌਦਾਂ ਉਹ ਰਿਕਵਰ ਕਰਾਇਆ ਜੀ।
ਹਾਂਜੀ ਹਾਂਜੀ ਹਾਂਜੀ। ਬੜੀ ਵਾਰੀ ਕਰੀ ਹੈ। ਨਹੀਂ, ਉੱਥੇ ਉੱਥੇ ਲੇਬਰ ਲੱਗੀ ਹੋਈ।
ਉਹਦਾ ਕੜਾ ਲਾਹ ਲਿਆ ਸੀ ਇਹਨੇ, ਚੈਨੀ ਲਾਹ ਲਈ ਸੀ ਉਹਦੀ ਸਿਲਵਰ ਦੀ, ਉਹ ਰਿਕਵਰ ਕਰਾਈ ਹੈ ਜੀ। ਤੇ ਜਿਹੜੇ ਮੋਟਰਸਾਈਕਲ ਪਲੈਟੀਨਾ ਮੋਟਰਸਾਈਕਲ ਸੀਗਾ ਦੋਸ਼ੀ ਦਾ, ਉਹ ਉਹ ਰਿਕਵਰ ਕਰਾਇਆ ਜੀ।
ਨਹੀਂ, ਇੰਨਾ ਇੰਨੀ ਇੰਗਲਿਸ਼ ਨਹੀਂ ਬੋਲਦਾ ਮੇਰੇ ਉਹਦੇ ਇਹਨਾਂ ਤੇ।
ਠੀਕ ਹੈ।
ਸਰ, ਇਹ ਜੋ ਸਟੂਡੈਂਟ ਕੌਣ ਕੌਣ ਸੀਗੇ ਜੀ?
ਹੂੰ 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 ਹਾਂਜੀ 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 ਹਾਂਜੀ।
ਹਾਂਜੀ,
ਮੇਰਾ ਫੋਨ ਮੇਰਾ ਫੋਟੋ ਕਰਾ ਦਿਓ, ਕੋਈ ਗੱਲ
ਸਟੂਡੈਂਟ ਕੌਣ ਕੌਣ ਇਹਨਾਂ 'ਚ ਜੀ?
ਸਟੂਡੈਂਟ ਦਾ ਜੀ ਉਹ ਵਿਕਰਮ ਵੀ ਸਟੂਡੈਂਟ ਹੀ ਸੀਗਾ, ਸਟੂਡੈਂਟ ਤਾਂ ਪਹਿਲਾਂ ਸੀਗਾ ਜੀ, ਹੁਣ ਤਾਂ ਉਹ ਅਹ, ਮੁੰਡਾ ਕਿਤੇ ਕੈਟਰਿੰਗ ਕੂਟਰਿੰਗ
ਨਹੀਂ।
ਫਾਰਮੇਸੀ ਕਰ ਰਿਹਾ ਸੀ, ਫਾਰਮੇਸੀ।
ਦਾ ਕੰਮ ਕਰਦਾ ਸੀਗਾ। ਤੇ ਹੈ ਇਹ ਛੋਟੀ ਉਮਰ ਦੇ ਸੀ ਸਾਰੇ। ਜਿਹੜੀ ਡੈਥ ਹੋਈ ਆ ਉਹ ਬਾਈ ਸਾਲ ਦਾ ਸੀਗਾ ਤੇ ਜਿਹਨੇ ਮਾਰਿਆ ਉਹ ਵੀ ਵੀਹ ਇੱਕੀ ਸਾਲ ਦਾ ਹੀ ਸੀਗਾ।
ਤੇ ਲੜਕੀ ਸਰ?
ਲੜਕੀ ਜੀ ਹੁਣ ਅਠਾਰਾਂ ਸਾਲ ਕੁਛ ਦਿਨਾਂ ਦੀ ਹੋਈ ਹੈ ਜੀ।
ਨਹੀਂ, ਉਹ ਤਾਂ ਠੀਕ, ਮੈਂ ਕਿਹਾ ਉਹ ਕਰਦੀ ਕੀ, ਪੜ੍ਹਦੀ ਹੈ, ਕੀ ਕਰਦੀ ਹੈ ਜੀ?
ਕੋਈ ਫਿਰ ਤਾਂ।
ਉਹ ਵੀ ਪੜ੍ਹਦੀ ਹੈ ਜੀ, ਪਟਿਆਲੇ ਆਈਟੀਆਈ 'ਚ ਲੱਗੀ ਹੋਈ ਹੈ ਜੀ। ਉੱਥੇ ਹੀ ਇਹਦੀ ਵਿਕਰਮ ਨਾਲ ਮੁਲਾਕਾਤ ਹੋਈ ਸੀ, ਉੱਥੇ ਪੜ੍ਹਨ ਜਾਂਦੀ ਸੀ ਪਟਿਆਲੇ ਉਹ।
ਹੁਣ ਫਿਰ ਇਹਦੇ ਸਰ ਕਿਹੜੇ ਕਿਹੜੇ ਬੰਦੇ ਖਿਲਾਫ ਪਰਚਾ ਦਰਜ ਹੋਇਆ ਜੀ?
ਦੋ ਬੰਦਿਆਂ ਦੇ ਖਿਲਾਫ ਜੀ।
ਤੇ ਲੜਕੀ?
ਅ, ਲੜਕੀ ਨੂੰ ਜੀ, ਲੜਕੀ ਦੇ ਖਿਲਾਫ ਨਹੀਂ ਹੋਇਆ। ਲੜਕੀ ਨੂੰ ਅਸੀਂ ਅਰੈਸਟ ਕੀਤਾ ਸੀਗਾ, ਬਾਅਦ ਦੇ ਵਿੱਚ ਉਹਦੀ ਤਫਤੀਸ਼ ਕਰਕੇ ਉਹ ਉਹਦੇ ਅ, ਜੱਜ ਸਾਹਿਬ ਕੋਲੇ ਬਿਆਨ ਕਰਾਏ ਇੱਕ ਸੌ ਤਿਰਾਸੀ ਬੀਐਨਐਸ ਚ, ਜਿਹਨੂੰ ਇੱਕ ਸੌ ਚੌਂਹਠ ਦੇ ਬਿਆਨ ਕਹਿੰਦੇ। ਜੱਜ ਸਾਹਿਬ ਕੋਲੇ ਸਟੇਟਮੈਂਟ ਦਿੱਤੀ, ਉਹਦੇ ਵਿੱਚ ਉਹਨੇ ਕਬੂਲਿਆ ਵੀ ਇਹ ਮੈਨੂੰ ਗਲਤ ਅ, ਅ, ਦੱਸ ਕੇ ਵੀ ਮੁੰਡਾ ਤੇਰੇ ਕਰਕੇ ਮਰਿਆ, ਸੁਸਾਈਡ ਕਰ ਗਿਆ, ਮੈਨੂੰ ਭਜਾ ਕੇ ਲੈ ਗਿਆ, ਤੇ ਮੈਨੂੰ ਜਦੋਂ ਉੱਥੇ ਅ, ਅ, ਵਾਰਾਣਸੀ ਪਟਨਾ ਸੀਗਾ, ਉੱਥੇ ਮੈਨੂੰ ਪਤਾ ਲੱਗਿਆ ਵੀ ਇਹਨੇ ਤਾਂ ਇਹ ਮੁੰਡੇ ਨੇ ਮਾਰਤਾ, ਤੇ ਇਹ ਗੱਲ ਸਾਰੀ ਸਾਹਮਣੇ।
ਠੀਕ ਠੀਕ ਹੈ ਸਰ।
ਮਤਲਬ ਇੱਕ ਤਰ੍ਹਾਂ ਪੁਲਿਸ ਕੋਆਪਰੇਟ ਕਰ ਰਹੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਉਹ ਕੋਆਪਰੇਟ ਕਰ ਰਹੀ ਹੈ, ਸਾਰੀ ਗੱਲ ਮਤਲਬ ਕਲੀਅਰ ਹੋਈ ਆ, ਕੋਆਪਰੇਟ ਕਰ ਰਹੀ ਹੈ।
ਸਰ ਜੀ, ਉਹਦੇ ਤਾਂ ਕਿੰਨੇ ਦਿਨ ਦਾ ਰਿਮਾਂਡ ਲਿਆ ਹੋਇਆ?
ਇਹਦਾ ਛੇ ਦਿਨ ਦਾ ਜੀ।